ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਅਤੇ ਪਰਿਵਾਰ ਪਿੰਡ ਆਦੇਕਾਲੀ ਵੱਲੋਂ ਲਾਇਨਸ ਕਲੱਬ ਨੂਰਮਹਿਲ ਗੌਰਵ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਮਿਤੀ ਬਾਈ, ਤੇਈ, ਚੌਵੀ ਫਰਵਰੀ ਨੂੰ ਧਾਲੀਵਾਲ ਹਵੇਲੀ ਚੀਮਾ ਤੋਂ ਮਿੱਠੜਾ ਡੋਰ ਨਜ਼ਦੀਕ ਇੱਟਾਂ ਦਾ ਭੱਠਾ ਵਿਖੇ ਲਗਾਇਆ ਗਿਆ। ਇਸ ਕੈਂਪ ਦੌਰਾਨ ਮਿਤੀ ਬਾਈ ਨੂੰ ਦੁੱਗਲ ਹਸਪਤਾਲ ਜਲੰਧਰ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਆਏ ਹੋਏ ਸੈਂਕੜੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਹੈ ਅਤੇ ਇੱਕ ਸੌ ਬਤਾਲੀ ਮਰੀਜ਼ਾਂ ਦੇ ਆਪਰੇਸ਼ਨ ਮਿਤੀ ਤੇਈ ਨੂੰ ਦੁੱਗਲ ਹਸਪਤਾਲ ਜਲੰਧਰ ਵਿਖੇ ਕੀਤੇ ਗਏ। ਮਿਤੀ ਚੌਵੀ ਫਰਵਰੀ ਦਿਨ ਸੋਮਵਾਰ ਨੂੰ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਕੀਤੇ ਗਏ ਸਨ, ਉਹਨਾਂ ਦਾ ਮੁੜ ਚੈੱਕਅਪ ਅਤੇ ਦਵਾਈਆਂ ਦਿੱਤੀਆਂ ਗਈਆਂ। ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਨ੍ਹਾਂ ਦੇ ਆਪਰੇਸ਼ਨ ਹੋਏ, ਉਹਨਾਂ ਸਾਰਿਆਂ ਨੂੰ ਕੰਬਲ ਵੰਡੇ ਗਏ। ਦੂਰੋਂ ਨੇੜਿਓਂ ਆਏ ਹੋਏ ਮਰੀਜ਼ਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਲਈ ਚਾਹ ਪਕੌੜਿਆਂ ਦਾ ਲੰਗਰ ਅਟੂਟ ਵਰਤਾਇਆ ਗਿਆ ਅਤੇ ਨਾਲ ਹੀ ਉਹਨਾਂ ਨੂੰ ਵਾਪਸ ਘਰਾਂ ਤੱਕ ਪਹੁੰਚਾਉਣ ਲਈ ਧਾਲੀਵਾਲ ਪਰਿਵਾਰ ਵੱਲੋਂ ਗੱਡੀਆਂ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਕੋਈ ਵੀ ਵਿਅਕਤੀ ਜਿਨ੍ਹਾਂ ਦੀ ਨਜ਼ਰ ਘੱਟ ਹੈ ਅਤੇ ਉਹ ਆਪਰੇਸ਼ਨ ਨਹੀਂ ਕਰਵਾ ਸਕਦੇ ਹਾਂ, ਉਹਨਾਂ ਦਾ ਆਪਰੇਸ਼ਨ ਕਰਵਾਉਣਾ ਅਤੇ ਐਨਕਾਂ ਤੇ ਦਵਾਈਆਂ ਮੁਫਤ ਦੇਣੀਆਂ। ਇਸੇ ਮਕਸਦ ਤਹਿਤ ਉਹ ਗਿਆਰਾਂ ਸਾਲ ਪਹਿਲਾਂ ਇਹ ਅੱਖਾਂ ਦਾ ਕੈਂਪ ਸ਼ੁਰੂ ਕਰਵਾਇਆ ਸੀ ਅਤੇ ਅੱਜ ਗਿਆਰਾਂ ਸਾਲ ਹੋ ਗਏ ਸਨ ਇਹ ਕੈਂਪ ਲਗਾਤਾਰ ਚੱਲ ਰਿਹਾ ਹੈ। ਉਹਨਾਂ ਨੇ ਦੁੱਗਲ ਹਸਪਤਾਲ ਜਲੰਧਰ ਅਤੇ ਜਿਨ੍ਹਾਂ ਪਤਵੰਤੇ ਸੱਜਣਾ ਦੇ ਸਹਿਯੋਗ ਕੀਤਾ, ਉਹਨਾਂ ਦਾ ਸਰੋਪਾ ਪਾ ਕੇ ਧੰਨਵਾਦ ਕੀਤਾ। ਇਸ ਮੌਕੇ ਤੇ ਜਲੰਧਰ ਤੋਂ ਆਏ ਦੁੱਗਲ ਹਸਪਤਾਲ ਦੇ ਮਾਹਿਰ ਡਾਕਟਰ ਅਤੇ ਖਾਸ ਤੌਰ ਤੇ ਸੱਜੀ ਬਾਂਹ ਬਣ ਕੇ ਹਮੇਸ਼ਾ ਖੜੇ ਬਗੀਚਾ ਸਿੰਘ ਦਾ ਤਹਿ ਦਿਲੋਂ ਧੰਨਵਾਦ ਕੀਤਾ। ਬਗੀਚਾ ਸਿੰਘ ਨੇ ਵੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਧਾਲੀਵਾਲ ਪਰਿਵਾਰ ਦਾ ਇੱਕੋ ਇੱਕ ਮਕਸਦ ਹੈ ਕਿ ਉਹ ਲੋੜਵੰਦਾਂ ਦੀ ਸਹਾਇਤਾ ਕਰਦੇ ਰਹਿਣ ਅਤੇ ਸਮਾਜ ਸੇਵੀ ਕੰਮਾਂ ਵਿੱਚ ਆਪਣੀ ਭੂਮਿਕਾ ਨਿਭਾਉਂਦੇ ਰਹਿਣ। ਇਸ ਮੌਕੇ ਤੇ ਸਰਦਾਰ ਸੁਖਵਿੰਦਰ ਸਿੰਘ ਧਾਲੀਵਾਲ ਦਾ ਪਰਿਵਾਰ, ਲਾਇਨਸ ਕਲੱਬ ਨੂਰ ਮਹਿਲ ਗੌਰਵ ਦੇ ਮੈਂਬਰ, ਪਿੰਡ ਵਾਸੀ ਅਤੇ ਪਤਵੰਤੇ ਸੱਜਣ ਹਾਜ਼ਰ ਸਨ। ਇਸ ਮੌਕੇ ਤੇ ਲਾਇਨਸ ਕਲੱਬ ਨੂਰ ਮਹਿਲ ਗੌਰਵ ਤੋਂ ਆਏ ਮੈਂਬਰ ਅਤੇ ਪਿੰਡ ਵਾਸੀ ਅਤੇ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਦੱਸਿਆ, ਤੁਸੀਂ ਵੀ ਵੇਖੋ ਇਸ ਖਾਸ ਖਬਰ ਵਿੱਚ। Doaba Hulchul channel ਦੇ ਲਈ ਪਿੰਡ ਮਿੱਠੜਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਕਹਿਣਾ ਜੀ, ਇਹ ਜਿਹੜਾ ਅੱਖਾਂ ਦਾ ਕੈਂਪ ਗਿਆਰ੍ਹਵਾਂ ਲੱਗਿਆ ਜੀ, ਇਹ ਕਿਹਨਾਂ ਦੇ ਸਹਿਯੋਗ ਨਾਲ ਤੇ ਕਿਹੜੀ ਕਿਹੜੀ ਡੇਟਾਂ ਦੇ ਨਾਲ ਲਗਾਇਆ ਗਿਆ ਜੀ ਤੇ ਕਿਹੜੇ ਹਸਪਤਾਲ ਦੇ ਸਹਿਯੋਗ ਨਾਲ?
ਹਾਂਜੀ, ਇਹ ਜੀ ਲਾਇਨ ਕਲੱਬ ਵੱਲੋਂ ਲਾਇਆ ਸੀ ਸੁਖਵਿੰਦਰ ਸਿੰਘ ਧਾਲੀਵਾਲ ਉਹਨਾਂ ਨੇ, ਪਰ ਲਾਇਨ ਕਲੱਬ ਦਾ ਇਸ ਵਿੱਚ ਬਹੁਤ ਵੱਡੀ ਦੇਣ ਆ ਤੇ ਦੁੱਗਲ ਹਸਪੀਟਲ ਵਾਲੇ ਡਾਕਟਰ ਨੇ, ਉਹਨਾਂ ਦੇ ਨਾਲ ਦੀ ਟੀਮ, ਸਾਰਿਆਂ ਨੇ ਰਲ ਕੇ ਕੰਮ ਕੀਤਾ ਜੀ।
ਕਿੰਨਵਾਂ ਕੈਂਪ ਹੈ ਜੀ?
ਗਿਆਰ੍ਹਵਾਂ ਕੈਂਪ ਜੀ।
ਸਰ, ਜਿੱਦਾਂ ਇਹ ਗਿਆਰ੍ਹਵਾਂ ਕੈਂਪ ਆ, ਮਤਲਬ ਇਹ ਕਿੱਦਾਂ ਥਾਟ ਬਣਿਆ ਵੀ ਅੱਖਾਂ ਦਾ ਕੈਂਪ ਜਿਹੜਾ, ਸ਼ੁਰੂਆਤ ਕਿੱਦਾਂ ਹੋਈ ਸੀ ਇਹਦੀ?
ਇਹਦੀ ਸ਼ੁਰੂਆਤ ਸਟਾਰਟਿੰਗ ਦੇ ਜਦੋਂ ਪਹਿਲਾ ਕੈਂਪ ਲਾਇਆ ਸੀਗਾ ਜੀ, ਉਸ ਟਾਈਮ ਤੇ ਆਪਣੇ ਵਿਸ਼ਾਲ ਭਾਜੀ ਉਹਨਾਂ ਨੇ, ਉਹਨਾਂ ਨੂੰ ਮੈਂ ਕਿਹਾ ਸੀ ਕਿ ਆਪਾਂ ਅੱਖਾਂ ਦਾ ਕੈਂਪ ਲਾਇਆ ਕਰਨਾ। ਬਹੁਤ ਛੋਟਾ ਜਿਹਾ ਹੁੰਦਾ ਸੀ ਉਦੋਂ। ਉਦੋਂ ਹੌਲੀ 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 ਮਤਲਬ ਐਤਕੀ ਗਿਆਰ੍ਹਵਾਂ ਕੈਂਪ ਲੱਗ ਗਿਆ। ਬਾਕੀ ਪਰਮਾਤਮਾ ਦੀ ਦੇਣ ਦੇ ਨਾਲ ਸਾਰਾ ਕੁਛ ਹੋਇਆ ਜੀ।
ਸਰ, ਕਿੰਨੇ ਆਪਰੇਟ ਹੋਏ ਜੀ ਇਸ ਵਾਰੀ?
ਇਸ ਵਾਰੀ ਆਪਰੇਟ ਹੋਇਆ ਜੀ ਇੱਕ ਸੌ ਚਾਲੀ ਬਤਾਲੀ ਦੇ ਲਾਗੇ ਛਾਗੇ ਹੋਇਆ ਜੀ।
ਇੱਕ ਸੌ ਚਾਲੀ ਪੰਤਾਲੀ ਸਾਰੇ ਲਾਗੇ ਲਾਗੇ ਪਿੰਡਾਂ ਦੇ ਸੀ ਕਿ ਦੂਰੋਂ ਸੀਗੇ ਜੀ ਬੰਦੇ?
ਨਹੀਂ, ਦੂਰੋਂ ਵੀ ਸੀਗੇ ਜੀ, ਲਾਗਿਓ ਵੀ ਸੀਗੇ ਜੀ, ਕਾਫੀ ਪਿੰਡਾਂ ਤੋਂ ਆਏ ਲੋਕ।
ਆਪਰੇਸ਼ਨ ਕਿੱਥੇ ਜੀ, ਇੱਥੇ ਲੋਕਲ ਹੋਏ?
ਨਹੀਂ ਜੀ, ਹਸਪੀਟਲ ਦੁੱਗਲ ਦੇ ਡਾਕਟਰ ਦੁੱਗਲ ਜੀ।
ਜਲੰਧਰ। Thank you sir.
ਇੱਕ ਸੁਣਨ 'ਚ ਗੱਲ ਆਈ ਹੈ, ਜਿਹੜੇ ਜਿਨ੍ਹਾਂ ਨੂੰ ਆਪਰੇਸ਼ਨ 'ਚ ਆਪਾਂ ਚੁਣਿਆ ਜੀ, ਜਿਨ੍ਹਾਂ ਦੇ ਆਪਰੇਸ਼ਨ ਹੋਏ ਆ, ਉਹਨਾਂ ਨੂੰ ਲੈ ਕੇ ਵੀ ਆਏ ਆਪਾਂ ਆਪਣੀਆਂ ਗੱਡੀਆਂ 'ਚ, ਛੱਡ ਕੇ ਵੀ ਗਏ ਆ ਜੀ।
ਹਾਂਜੀ, ਬਿਲਕੁਲ ਜੀ, ਅਸੀਂ ਲੈ ਕੇ ਵੀ ਆਏ ਹਾਂ ਜੀ, ਨੂਰ ਮਹਿਲ ਤੋਂ ਵੀ ਅਰੇਂਜ ਕੀਤਾ ਸੀ ਕਿ ਇੱਥੇ ਤੱਕ ਆਉਣ ਲਈ, ਜਿਹਨਾਂ ਤੋਂ ਨਹੀਂ ਆ ਹੋਇਆ ਜੀ, ਫਿਰ ਅਸੀਂ ਵਾਪਸ ਘਰਾਂ ਵਿੱਚ ਛੱਡ ਕੇ ਵੀ ਆਏ ਹਾਂ।
ਜੀ ਜੀ ਅੱਜ ਚੌਵੀ ਤਰੀਕ, ਅੱਜ ਕੀ ਸੀਗਾ ਜੀ?
ਹਾਂਜੀ, ਅੱਜ ਜੀ ਦੁਬਾਰਾ ਅੱਖਾਂ ਦਾ ਚੈੱਕਅਪ ਕੀਤਾ ਗਿਆ, ਫਿਰ ਜਿਹਨਾਂ ਡਾਕ ਜਿਹਨਾਂ ਨੂੰ ਕੋਈ ਪ੍ਰੋਬਲਮ ਸੀ ਉਹਨਾਂ ਨੂੰ ਮੈਡੀਸਨ ਦਿੱਤੀ, ਉਹਨਾਂ ਨੂੰ ਦਵਾਈ ਦਿੱਤੀ ਡਾਕਟਰਾਂ ਨੇ। ਫਿਰ ਇੱਕ ਇੱਕ ਹਰ ਬਜ਼ੁਰਗ ਨੂੰ ਕੰਬਲ ਵੰਡਿਆ ਗਿਆ ਜੀ। ਹਾਂਜੀ
ਇਹ ਇੱਕ ਨਵਾਂ ਉਪਰਾਲਾ ਹੈ, ਆਪਰੇਸ਼ਨ ਤਾਂ ਆਪਾਂ ਕਰਾ ਦਿੰਦੇ ਹਾਂ, ਇੱਕ ਲੋਕਾਂ ਦੇ ਵਿੱਚ ਤੁਸੀਂ ਆਪ ਵਿਚਰ ਕੇ ਕੰਬਲ ਦੇ ਰਹੇ ਸੀਗੇ, ਲੋਕਾਂ ਨੂੰ ਤੁਸੀਂ ਮਿਲ ਰਹੇ ਸੀਗੇ, ਇਹ ਮਤਲਬ ਕੀ, ਮਤਲਬ ਘਰੇਲੂ ਜਿਹਾ ਸੰਬੰਧ ਜਿਹਾ ਕਰਦੇ?
ਹਾਂਜੀ ਹਾਂਜੀ। ਸੱਚੀ ਪੁੱਛੋ ਜੀ ਤੇ ਕਹਿੰਦੇ ਜੀ ਅੱਜ ਕੱਲ੍ਹ ਜੋ ਵੀ ਦੇਣ ਹੈਗੀ ਤਾਂ ਉਹਨਾਂ ਬਜ਼ੁਰਗਾਂ ਦੀ ਦੇਣ 'ਚ ਬੈਠੇ ਅਸੀਂ। ਮੈਨੂੰ ਬੜਾ ਆਪਣੇ ਆਪ 'ਤੇ ਮਹਿਸੂਸ ਹੁੰਦਾ ਹੁੰਦਾ ਉਸ ਵੇਲੇ ਜਦੋਂ ਮੈਂ ਬਜ਼ੁਰਗਾਂ ਨੂੰ ਮਿਲਦਾ, ਉਹਨਾਂ ਨੂੰ ਮੈਂ ਦੇਖਦਾ, ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਮਿਲਦੀਆਂ, ਬਹੁਤ ਅਸੀਸਾਂ ਮਿਲੀਆਂ ਹੋਈਆਂ ਇਹਨਾਂ ਬਜ਼ੁਰਗਾਂ ਤੋਂ ਮੈਨੂੰ, ਮੈਂ ਕਦੇ ਨਹੀਂ ਭੁੱਲ ਸਕਦਾ ਬਜ਼ੁਰਗਾਂ ਨੂੰ ਜੀ।
ਸਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਵੈਸੇ ਬੇਸਿਕ?
ਮੇਰਾ ਪਿੰਡ ਆਦੇ ਕਾਲੀ ਜੀ।
ਆਦਿ ਕਲੀ। ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਨਹੀਂ ਜੀ, ਮੈਂ ਯੂਕੇ 'ਚ ਰਹਿੰਦਾ, ਵੈਸੇ ਤਾਂ ਮੇਰਾ ਵੈਸਾ ਤਾਂ ਇਹੀ ਹੈ ਜੀ।
ਇਹ ਜਿਹੜੀ ਲੋਕੇਸ਼ਨ 'ਤੇ ਤੁਸੀਂ ਲਾਇਆ ਅੱਜ ਕੈਂਪ, ਇਹ ਇਹਦੇ ਬਾਰੇ ਥੋੜ੍ਹਾ ਚਾਨਣਾ ਪਾਉਂਗੇ ਜੀ?
ਇਹ ਲੋਕੇਸ਼ਨ ਜੀ ਅਸੀਂ ਮੈਂ ਬਣਾਈ, ਧਾਲੀਵਾਲ ਹਵੇਲੀ ਬਣਾਈ ਹੈ ਜੀ ਅਸੀਂ। ਮੈਂ ਮਤਲਬ ਆਪਣੇ ਬੈਠਣ ਵਾਸਤੇ ਬਣਾਈ ਸੀ, ਵੈਸੇ ਬਜ਼ੁਰਗ ਆਉਣ ਆ ਕੇ ਬੈਠਣ, ਮੈਨੂੰ ਕੋਈ ਇਤਰਾਜ਼ ਨਹੀਂ ਹੁੰਦਾ ਇਸ ਚੀਜ਼ ਦੇ ਵਿੱਚ।
ਬਹੁਤ ਸੋਹਣਾ ਅੰਦਰ ਐਟਮੋਸਫੇਅਰ ਜਿਹੜਾ ਅੰਦਰ ਗ੍ਰੀਨਿਸ਼ ਬੜੀ ਕੀਤੀ ਹੋਈ ਹੈ, ਇੱਕ ਪੁਰਾਣੇ ਪਿਛੋਕੜ ਸੱਭਿਆਚਾਰ ਨਾਲ ਸੰਬੰਧਿਤ ਬਣਾਇਆ ਗਿਆ ਜੀ।
ਹਾਂਜੀ ਜੀ, ਉਹਦੇ ਵਿੱਚ ਜਿੱਦਾਂ ਹਰ ਟਾਈਪ ਦਾ ਫਰੂਟ ਲਾਇਆ, ਪੁਰਾਣੇ ਮਕਾਨ, ਪੁਰਾਣਾ ਵਿਰਸਾ ਸਾਰਾ ਦੇਖਣ ਨੂੰ ਮਿਲੂਗਾ ਹੈਗਾ ਜੀ।
ਜੀ ਅਤੇ ਅੱਗੇ ਵੀ ਤੁਸੀਂ ਇਸੇ ਜਿਹੇ ਜਿਹੜੇ ਉਪਰਾਲੇ ਉਹ ਕਰਦੇ ਰਹੋਗੇ?
ਬਿਲਕੁਲ ਕਰਦੇ ਰਵਾਂਗੇ ਜਿੰਨਾ ਚਿਰ ਪਰਮਾਤਮਾ ਨੇ ਦੇਣ ਦਿੱਤੀ ਜੀ, ਜ਼ਰੂਰ ਕਰਾਂਗੇ।
Thank you.
ਪਰਿਵਾਰ ਵੱਲੋਂ ਬਹੁਤ ਸਹਿਯੋਗ ਹੈ ਲਾਇਨਸ ਕਲੱਬ ਗੌਰਵ ਨੂਰ ਮਹਿਲ ਨੂੰ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਉਸ ਤਰ੍ਹਾਂ ਸਾਡੇ ਨਾਲ ਸਹਿਯੋਗ ਨਾਲ ਇਹ ਚੱਲਦੇ ਹੈਗੇ, ਅਸੀਂ ਇਹਨਾਂ ਨਾਲ ਚੱਲਦੇ ਹਾਂ। ਬੱਸਾਂ ਦਾ ਕਿਰਾਇਆ ਇਹਨਾਂ ਨੇ ਦਿੱਤਾ, ਲੰਗਰ ਪਾਣੀ ਜੋ ਵੀ ਸੀ ਇਹਨਾਂ ਨੇ ਕੀਤਾ, ਔਰ ਅੱਜ ਕੰਬਲ ਵੀ ਹਰ ਮਰੀਜ਼ ਨੂੰ ਇੱਕ ਇੱਕ ਕੰਬਲ ਦਿੱਤਾ ਗਿਆ। ਔਰ ਡਾਕਟਰਾਂ ਦੇ ਡਾਕਟਰ ਦੁੱਗਲ ਜਲੰਧਰ ਤੋਂ ਕਿਸ਼ਨਪੁਰਾ ਚੌਂਕ 'ਚ ਸਾਨੂੰ ਬਹੁਤ ਸਹਿਯੋਗ ਦਿੰਦੇ ਆ, ਔਰ ਹਰ ਤਰ੍ਹਾਂ ਦੀ ਸਾਨੂੰ ਸਹੂਲਤ ਉਹ ਇੱਥੇ ਬੈਠਿਆਂ ਆਦੇ ਕਾਲੀ ਉਹ ਪਹੁੰਚਦੀ ਕਰਦੇ ਹੈਗੇ ਆ।
ਇਹ ਲਾਇਨਸ ਕਲੱਬ ਵੱਲੋਂ ਤੁਸੀਂ ਪਰਿਵਾਰ ਦਾ ਇਹ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਔਰ ਸਾਡੇ ਨਾਲ ਹੀ ਉਹ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਖੜੇ ਸਾਡੇ ਨਾਲ, ਚੌਵੀ ਘੰਟੇ ਸਾਡੇ ਨਾਲ ਖੜੇ ਹੈਗੇ।
ਇਹ ਜਿਹੜਾ ਅੱਖਾਂ ਦਾ ਕੈਂਪ ਹੈ ਜੀ, ਕਿੰਨਵਾਂ ਕੈਂਪ ਹੈ ਜੀ?
ਇਹ ਗਿਆਰ੍ਹਵਾਂ ਕੈਂਪ ਹੈ ਜੀ ਇਹ, ਔਰ ਸਾਡੇ ਅਸੀਂ ਗਿਆਰਾਂ ਕੈਂਪਾਂ ਦੇ ਨਾਲ ਹੀ ਪੂਰੇ ਨਿਭਾਏ ਸਾਡੇ ਨਾਲ ਇਹਨਾਂ ਨੇ।
Thank you ਜੀ,
ਇਹ ਕੈਂਪ ਪਹਿਲਾਂ ਰਾਮ ਮੰਦਰ ਲੱਗਦਾ ਸੀ ਜੀ?
ਹਾਂਜੀ, ਪਹਿਲਾਂ ਰਾਮ ਮੰਦਰ ਲੱਗਾ ਸੀ, ਜਗ੍ਹਾ ਦੀ ਸ਼ੋਰਟੇਜ ਕਰਕੇ ਉੱਥੇ ਨਾ, ਇੱਥੇ ਹਰ ਚੀਜ਼ ਦੀ ਸਾਨੂੰ ਸਹੂਲਤ ਹੈਗੀ ਆ, ਔਰ ਸਾਡੇ ਜੋ ਲਾਈਨ ਵਾਈਜ਼ ਕੰਮ ਹੋ ਰਿਹਾ ਬਹੁਤ ਅੱਛਾ ਸੋਹਣਾ ਹੋ ਰਿਹਾ ਉੱਥੇ ਨਾਲੋਂ।
ਠੀਕ ਹੈ ਜੀ, thank you sir.
Thank you ਜੀ।
ਸਾਡਾ ਜਿਹੜਾ ਕੈਂਪ ਲਗਾਇਆ ਗਿਆ ਸੀਗਾ, ਅਸੀਂ ਉਹਦੇ ਵਿੱਚ ਸ਼ਨੀਵਾਰ ਨੂੰ ਅਸੀਂ ਓਪੀਡੀ ਕੀਤੀ ਸੀ, ਜਿਹਦੇ ਵਿੱਚ ਅਪਰੋਕਸੀਮੇਟਲੀ ਅੱਠ ਸੌ ਪਝੱਤਰ ਛਿਹੱਤਰ ਦੇ ਕਰੀਬ ਪੇਸ਼ੈਂਟਾਂ ਦਾ ਚੈੱਕਅਪ ਕੀਤਾ। ਉਹਦੇ ਵਿੱਚ ਅਸੀਂ ਆਈਓਐਲ ਇੰਪਲਾਂਟ ਕਰਨ ਦੇ ਲਈ ਲਗਭਗ ਇੱਕ ਸੌ ਪੰਜਾਹ ਪੇਸ਼ੈਂਟਸ ਦੀ ਸਕਰੀਨਿੰਗ ਕੀਤੀ ਸੀ। ਉਸ ਦੇ ਵਿੱਚ ਨਖੂਨੇ ਦੇ ਪੇਸ਼ੈਂਟਸ ਵੀ, ਪਰ ਕੁਝ ਪੇਸ਼ੈਂਟਸ ਨੂੰ ਅਸੀਂ ਨਹੀਂ ਕਰ ਪਾਏ ਕਿਉਂਕਿ ਉਹਨਾਂ ਦੀ ਸ਼ੂਗਰ ਬਹੁਤ ਜ਼ਿਆਦਾ ਹਾਈ ਸੀ। ਤੇ ਪੇਸ਼ੈਂਟਸ ਅੱਜ ਉਹਨਾਂ ਦਾ ਫੋਲੋ ਅਪ ਸੀਗਾ ਆਪਰੇਸ਼ਨ ਤੋਂ ਬਾਅਦ। ਸੰਡੇ ਨੂੰ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ, ਅੱਜ ਉਹਨਾਂ ਦਾ ਫੋਲੋ ਅਪ ਸੀਗਾ। ਉਹਨਾਂ ਦਾ ਕੋਈ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਉਹਨਾਂ ਦੀ ਕੰਪਲੇਂਟਸ ਹੈਗੀ ਹੈ, ਅਸੀਂ ਉਹ ਸਾਰੀਆਂ ਉਹਨਾਂ ਨੂੰ ਦੂਰ ਕੀਤੀਆਂ ਤੇ ਉਹਨਾਂ ਦਾ ਹੁਣ ਸੈਕੰਡ ਫੋਲੋ ਅਪ ਅਸੀਂ ਸੋਮਵਾਰ ਨੂੰ ਦੁਬਾਰਾ ਕਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਪੇਸ਼ੈਂਟਸ ਨੂੰ ਦੁਬਾਰਾ ਹਸਪੀਟਲ ਨਾ ਜਾਣਾ ਪਵੇ, ਉਹਨਾਂ ਨੂੰ ਉਹਨਾਂ ਦੇ ਡੋਰ ਸਟੈਪ ਦੇ ਉੱਤੇ ਹੀ ਸੁਵਿਧਾ ਮਿਲ ਜਾਵੇ। ਤੇ ਸਾਡੇ ਅਪਰੋਕਸੀਮੇਟਲੀ ਪੰਜ ਛੇ ਡਾਕਟਰਸ ਦੀ ਟੀਮ ਸੀਗੀ ਜੀ, ਜਿਹਦੇ ਵਿੱਚ ਅਸੀਂ ਆਈ ਸਕਰੀਨਿੰਗ ਕੀਤੀ ਹੈ, ਸ਼ੂਗਰ ਬੀਪੀ ਚੈੱਕ ਕੀਤਾ ਹੈ।
ਸਰ, ਕਿੰਨੇ ਡਾਕਟਰਾਂ ਦੀ ਟੀਮ ਸੀ ਜਿਨ੍ਹਾਂ ਨੇ?
ਉਸ ਤੋਂ ਬਾਅਦ ਅਸੀਂ ਪੇਸ਼ੈਂਟਸ ਨੂੰ ਬਾਈ ਬੱਸਿਸ ਹਸਪੀਟਲ ਲੈ ਕੇ ਗਏ ਹਾਂ। ਸੰਡੇ ਨੂੰ ਅਸੀਂ ਨੌਂ ਵਜੇ ਤੋਂ ਲੈ ਕੇ ਸ਼ਾਮ ਤੱਕ ਅਸੀਂ ਪੰਜ ਛੇ ਵਜੇ ਤੱਕ ਲਗਭਗ ਸਾਰੇ ਆਪਰੇਸ਼ਨ ਹੋ ਗਏ ਸੀ। ਸਾਰੇ ਪੇਸ਼ੈਂਟਸ ਨੂੰ ਉਹਨਾਂ ਦੇ ਘਰ ਘਰ ਤੱਕ ਛੱਡ ਕੇ ਆਏ ਹਾਂ ਔਰ ਸਾਡਾ ਅਸੀਂ ਆਪਣਾ ਨੰਬਰ ਵੀ ਦਿੱਤਾ ਹੈ ਕਿ ਜੇ ਫਿਰ ਵੀ ਕੋਈ ਦਿੱਕਤ ਹੋਵੇ, ਨੀਅਰੈਸਟ ਆਪਣੇ ਡਾਕਟਰ ਕਮਲ ਪੁਆਇੰਟ ਹੈਗੇ ਨੇ ਸਿਵਲ ਹਸਪੀਟਲ ਨੂਰਮਹਿਲ 'ਚ, ਉੱਥੇ ਆ ਕੇ ਆਪਣੀਆਂ ਪ੍ਰੋਬਲਮਸ ਨੂੰ ਡਿਸਕਸ ਕਰ ਸਕਦੇ ਆ। ਦਵਾਈਆਂ ਦਿੱਤੀਆਂ ਗਈਆਂ ਔਰ ਫਰਦਰ ਜੇ ਉਹਨਾਂ ਦੇ ਕਿਸੇ ਦੀ ਕੋਈ ਦਵਾਈ ਗੁੰਮ ਹੋ ਜਾਂਦੀ ਹੈ, ਡੁੱਲ ਜਾਂਦੀ ਹੈ, ਤੇ ਉਹਦੇ ਲਈ ਵੀ ਅਸੀਂ ਜੁਗਾੜ ਕਰ ਦਿੱਤਾ ਕਿ ਵਿਸ਼ਾਲ ਮੈਡੀਕਲ ਹਾਲ ਤੇ ਜਾ ਕੇ ਉਹ ਆਪਣਾ ਕਾਰਡ ਦਿਖਾ ਕੇ ਫ੍ਰੀ ਦੇ ਵਿੱਚ ਮੈਡੀਸਨ ਲੈ ਸਕਦੇ ਆ।
ਸਰ, ਇਹ ਜਿਹੜੀ ਇਹ ਤੁਸੀਂ ਆਪਰੇਟ ਕੀਤੇ ਆ, ਉਹਦੇ ਵਿੱਚ ਅੱਜ ਤੁਸੀਂ ਦੁਬਾਰਾ ਚੈੱਕਅਪ ਕੀਤਾ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ?
ਨਹੀਂ, ਬਹੁਤ ਵਧੀਆ ਆਪਰੇਸ਼ਨ ਹੋਇਆ ਜੀ, ਸਾਰਿਆਂ ਦੀ ਨਿਗਾਹ ਬਹੁਤ ਵਧੀਆ, ਕਿਸੇ ਪੇਸ਼ੈਂਟ ਨੂੰ ਕੋਈ ਕੰਪਲੇਂਟ ਨਹੀਂ ਹੈ।
ਡਾਕਟਰ ਸਾਹਿਬ, ਜਿਹੜਾ ਧਾਲੀਵਾਲ ਪਰਿਵਾਰ ਵੱਲੋਂ ਤੁਹਾਡੇ ਸਹਿਯੋਗ ਨਾਲ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਕ ਅ, ਸ਼ੁਕਰਗੁਜ਼ਾਰ ਹਾਂ ਧਾਲੀਵਾਲ ਫੈਮਿਲੀ ਦਾ, ਲਾਇਨਸ ਕਲੱਬ ਦਾ, ਕਿ ਇਹ ਸਾਰਾ ਉਪਰਾਲਾ ਉਹਨਾਂ ਦਾ ਹੈ। ਅਸੀਂ ਤਾਂ ਸਿਰਫ ਉਹਨਾਂ ਦੇ ਨਾਲ ਸਪੋਰਟਿਵ ਸਟਾਫ ਹੈਗੇ ਹਾਂ। ਜੇ ਉਹ ਸਾਨੂੰ ਇਨਵਾਈਟ ਕਰਦੇ ਆ ਤੇ ਅਸੀਂ ਕਰਦੇ ਆ, ਕਰ ਪਾਏ ਆ। ਜੇ ਅਸੀਂ ਉਹ ਸਾਨੂੰ ਸਪੋਰਟ ਨਹੀਂ ਕਰਦੇ ਤਾਂ ਅਸੀਂ ਨਹੀਂ ਇਹ ਆਪਰੇਸ਼ਨ ਕਰ ਪਾਉਂਦੇ, ਕਿਉਂਕਿ ਇਹਦੇ ਵਿੱਚ ਬਹੁਤ ਵੱਡਾ ਬਜਟ ਲੱਗਦਾ ਹੈ, ਉਹ ਅਸੀਂ ਅਫੋਰਡ ਨਹੀਂ ਕਰ ਸਕਦੇ। ਸੋ ਇਹਦੇ ਵਿੱਚ ਜੋ ਵੀ ਦੇਣ ਹੈ, ਸਾਡਾ ਸਿਰਫ ਵਰਕਿੰਗ ਹੈਗੀ ਹੈ। ਜਿਹੜੀ ਫਾਈਨੈਂਸ਼ੀਅਲ ਸਪੋਰਟਸ ਹੈ, ਉਹ ਧਾਲੀਵਾਲ ਫੈਮਿਲੀ ਦੀ ਹੈ, ਉਹ ਤੇ ਲਾਇਨਸ ਕਲੱਬ ਦੀ ਹੈ, ਤੇ ਅਸੀਂ ਤਹਿ ਦਿਲੋਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਪਬਲਿਕ ਦਾ ਇੰਨਾ ਫਾਇਦਾ ਕੀਤਾ, ਜਦਕਿ ਇੱਕ ਜ਼ਿੰਮੇਵਾਰੀ ਸਾਡੀ ਸਰਕਾਰੀ ਗਵਰਨਮੈਂਟ ਦੀ ਬਣਦੀ ਹੈ, ਪਰ ਉਹ ਨਹੀਂ ਨਿਭਾ ਰਹੇ। ਤੇ ਇਹ ਸਾਡੇ ਐਨ ਆਰ ਆਈ ਵੀਰ ਜਿੰਨਾ ਵੀ ਇਹ ਕੰਮ ਕਰਦੇ ਨੇ, ਇਹ ਬਹੁਤ ਵਧੀਆ ਕੰਮ ਕਰਦੇ ਨੇ। ਮ, ਜਿੱਥੋਂ ਤੱਕ ਮੈਨੂੰ ਯਾਦ ਹੈ, ਮੈਂ ਵੀ ਸਰਕਾਰੀ ਚੋਂ ਹੀ ਰਿਟਾਇਰ ਹੋਇਆ, ਬਟ ਦੇਖਣ 'ਚ ਇਹ ਆਇਆ ਕਿ ਅਸੀਂ ਜਿੰਨਾ ਉੱਥੇ ਤਿੰਨ ਮਹੀਨੇ ਦੇ ਵਿੱਚ ਸਰਜਰੀ ਕਰਦੇ ਹਾਂ, ਉਨੀ ਸਰਜਰੀ ਅਸੀਂ ਇੱਕ ਦਿਨ ਦੇ ਵਿੱਚ ਕਰ ਦਿੱਤੀ ਹੈ ਔਰ ਉਹ ਇੱਕ ਕੁਆਲਿਟੀ ਸਰਜਰੀ ਹੈ, ਕਿਸੇ ਪੇਸ਼ੈਂਟ ਨੂੰ ਕੋਈ ਕੰਪਲੇਂਟ ਨਹੀਂ ਹੈ। ਸੋ ਮੈਂ ਫਿਰ ਰਿਕੁਐਸਟ ਕਰਾਂਗਾ ਧਾਲੀਵਾਲ ਸਾਹਿਬ ਤੋਂ, ਲਾਇਨਸ ਕਲੱਬ ਤੋਂ ਕਿ ਉਹ ਇਸ ਤਰ੍ਹਾਂ ਦਾ ਉਪਰਾਲਾ ਹਰ ਸਾਲ ਇੱਕ ਫਿਕਸ ਡੇਟ ਦੇ ਉੱਤੇ ਕਰਦੇ ਰਹਿਣ, ਤਾਂ ਕਿ ਸਾਡੇ ਨੂਰ ਮਹਿਲ ਦੇ ਆਸ-ਪਾਸ ਦੇ ਸਾਰੇ ਪਿੰਡਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਡਾਕਟਰ ਸਾਹਿਬ, ਇੱਕ ਲਾਸਟ ਵਿੱਚ ਜਿਨ੍ਹਾਂ ਨੇ ਆਪਰੇਸ਼ਨ ਕਰਾਇਆ, ਤੁਸੀਂ ਇਸ ਚੈਨਲ ਦੇ ਮਾਧਿਅਮ ਥਾਣੀ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹ ਸੁਨੇਹਾ ਜਾਣਾ ਦੇਣਾ ਚਾਹੁੰਦਾ ਕਿ ਕੈਂਪ ਬਹੁਤ ਵਧੀਆ ਹੈ, ਡਾਕਟਰ ਬਹੁਤ ਵਧੀਆ ਹੈ, ਲੈਂਸ ਬਹੁਤ ਵਧੀਆ ਇੰਪਲਾਂਟ ਕੀਤੇ ਗਏ ਹੈ, ਦਵਾਈ ਦਾ ਕੋਈ ਨਹੀਂ ਅਹ, ਕਿਸੇ ਤੋਂ ਕਿਸੇ ਕਿਸਮ ਦੀ ਕੋਈ ਚਾਰਜੇਸ ਨਹੀਂ ਲਿੱਤੇ ਗਏ ਲੰਗਰ ਦਾ ਬੰਦੋਬਸਤ, ਚਾਹ ਪਾਣੀ ਦਾ ਬੰਦੋਬਸਤ, ਹਰ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੈ ਤਾਂ ਕਿ ਉਹ ਹੋਰ ਜ਼ਿਆਦਾ ਆਉਣ, ਹੋਰ ਲੋਕਾਂ ਨੂੰ ਦੱਸਣ, ਮੋਟੀਵੇਟ ਕਰਨ, ਤਾਂ ਕਿ ਅਸੀਂ ਇਹਨਾਂ ਦੀ ਹੋਰ ਇਸ ਫੈਮਿਲੀ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰ ਸਕੀਏ।
Thank you.
Okay.
ਧੰਨਵਾਦ ਕਰਨਾ ਚਾਹੁੰਦਾ ਧਾਲੀਵਾਲ ਪਰਿਵਾਰ ਦਾ, ਜਿਹੜਾ ਗਿਆਰਾਂ ਸਾਲ ਤੋਂ ਬਹੁਤ ਸੇਵਾ ਨਿਭਾ ਰਹੇ ਆ। ਤਿੰਨ ਦਿਨ ਦੇ ਲੰਗਰ ਦੀ ਸੇਵਾ ਵੀ ਪੂਰੀ ਚੱਲ ਰਹੀ ਸੀ, ਉੱਥੇ ਵੀ ਆਪਰੇਸ਼ਨ ਹੋਏ, ਉੱਥੇ ਵੀ ਲੰਗਰ ਦੀ ਸੇਵਾ, ਬੱਸਾਂ ਦਾ ਸਾਰਾ ਭਾਜੀ ਦਾ ਬਹੁਤ ਵਧੀਆ ਅਰੇਂਜਮੈਂਟ ਹੁੰਦਾ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਭਾਜੀ ਦਾ ਇਹੀ ਆ ਕਿ ਅਸੀਂ ਹਰੇਕ ਸਾਲ ਵੀ ਕੈਂਪ ਲਾਉਂਦੇ ਹੀ ਰਵਾਂਗੇ ਇੱਦਾਂ ਹੀ।
ਭਾਜੀ, ਇਹ ਜਿਹੜਾ ਕੈਂਪ ਲੱਗਾ ਹੈ, ਇਹਦੇ ਵਿੱਚ ਧਾਲੀਵਾਲ ਸਾਹਿਬ ਆਪ ਵੀ ਗਏ ਸੀ ਜਲੰਧਰ ਜਾਂ ਅ, ਉਹਨਾਂ ਨੇ ਇੱਥੇ ਰਹਿ ਕੇ ਸੇਵਾ ਕੀਤੀ ਹੈ ਜੀ?
ਨਹੀਂ, ਭਾਜੀ ਹੁਣਾਂ ਤਾਂ ਤਾਂ ਸ਼ੁਰੂ ਤੋਂ ਹੀ ਲੈ ਕੇ ਆਪ ਹੀ ਸੇਵਾ ਕਰਦੇ ਆ। ਜਿੰਨੇ ਵੀ ਮਰੀਜ਼ ਆ, ਬੱਸ 'ਚੋਂ ਲਾਹ ਕੇ, ਆਪਰੇਸ਼ਨ ਕਰਾ ਕੇ ਬੱਸ ਦੇ ਵਿੱਚ ਬਿਠਾਉਣ ਤੱਕ, ਪ੍ਰਸ਼ਾਦਾ ਖਿਲਾਉਣ ਤੱਕ ਉਹਨਾਂ ਦੀ ਪੂਰੀ ਭਾਜੀ ਆਪ ਸੇਵਾ ਨਿਭਾਉਂਦੇ ਆ।
ਕੀ ਕਹਿਣਾ ਚਾਹੁੰਦੇ ਭਾਜੀ ਇਲਾਕੇ ਦੇ ਲੋਕਾਂ ਨੂੰ ਅੱਜ ਦੇ ਇਸ ਕੈਂਪ ਬਾਰੇ? ਹਾਂਜੀ ਮਾਤਾ ਜੀ, ਕੈਂਪ ਕਿੱਦਾਂ ਜੀ ਲੱਗਾ ਤੁਹਾਨੂੰ ਇਹ?
ਕੈਂਪ ਬਹੁਤ ਵਧੀਆ ਲੱਗਾ। ਅੱਗੇ ਅਸੀਂ ਕੈਂਪ ਰਾਮ ਮੰਦਿਰ ਚ ਲਾਉਂਦੇ ਸੀ, ਉੱਥੇ ਇੰਨਾ ਸਹੂਲਤ ਨਹੀਂ ਸੀ, ਸਾਰੇ ਖੜੇ ਰਹਿੰਦੇ ਸੀਗੇ। ਇੱਥੇ ਅਸੀਂ ਚੇਅਰ ਲਵਾਤੀਆਂ, ਨੰਬਰ ਵਾਈਜ਼ ਅਸੀਂ ਭੇਜਿਆ। ਨਾਲੇ ਮੇਰੇ ਨਾਲ ਸਵਰਨ ਪੁੱਤ ਦਾ ਸੀ ਵੀ ਮੈਂ ਆਪਣੇ ਫਾਰਮ ਹਾਊਸ 'ਚ ਲਗਾਉਣਾ ਕੈਂਪ, ਇਸ ਕਰਕੇ ਅਸੀਂ ਉਹਦੀਆਂ ਰੀਝਾਂ ਪੂਰੀਆਂ ਕੀਤੀਆਂ।
ਅੱਖਾਂ ਦਾ ਕੈਂਪ ਲਾ ਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਲੱਗਾ।
ਇਹੋ ਜਿਹੇ ਉਪਰਾਲੇ ਅੱਗੇ ਵੀ ਜਾਰੀ ਰਹਿਣਗੇ?
ਜਾਂ ਰਹਿਣਗੇ, ਜਿੰਨੀ ਦੇਰ ਸਾਡੀ ਜਾਨ ਆ, ਮੇਰੇ ਬੇਟੇ ਦੀ ਜਾਨ, ਉਨੀ ਦੇਰ ਕੈਂਪ ਚੱਲੂਗਾ, ਕੈਂਪ ਬੰਦ ਨਹੀਂ ਹੋਊਗਾ।
ਮਾਤਾ ਜੀ ਕਹਿੰਦੇ ਚਾਹ ਪਕੌੜਿਆਂ ਦਾ ਲੰਗਰ ਸਵਾਦ ਬਹੁਤ ਸੀਗਾ।
ਬਹੁਤ ਸਵਾਦ ਸੀ, ਟੇਸਟੀ ਬਹੁਤ ਸੀ, ਪੋਲੇ ਬਹੁਤ ਪਕੌੜੇ ਬਣੇ ਸੀ, ਚਾਹ ਵੀ ਵਧੀਆ ਸੀ, ਸਭ ਕੁਝ ਵਧੀਆ ਸੀ। ਮੇਰੇ ਬੇਟੇ ਨੇ ਇੰਤਜ਼ਾਮ ਬਹੁਤ ਸਾਰੇ ਵਧੀਆ ਕੀਤੇ ਆ।
ਮਤਲਬ ਕਿ ਬਜ਼ੁਰਗਾਂ ਦਾ।